ਲਓ ਜੀ ਸੱਜਣੋ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ JOHN DEERE 5310। Condition ਤੁਸੀਂ ਦੇਖ ਰਹੇ ਹੋ, 22-23 ਵਰਗੀ ਲੱਗਦੀ ਹੈ। ਟਾਇਰ ਨਾਲ ਦੇ ਨੇ, ਇੰਜਨ ਗੇਅਰ ਦੀ ਪੂਰੀ ਗਾਰੰਟੀ ਆ, ਸੀਲਡ ਟਰੈਕਟਰ ਆ ਸਾਰਾ ਤੇ ਪੂਰਾ ਜਾਣੀ ਕਿ ਆਪਦੇ ਵਾਹਣ ਵਾਹਣ ਦੇ ਵਿੱਚ ਹੀ ਚੱਲਿਆ ਹੋਇਆ ਘਰਦਿਆਂ ਨੇ। ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਸਾਫ਼ ਪਿਆ, ਜਿੰਨੇ ਮਗਰਾਟ ਉੱਪਰੋਂ ਸਾਫ਼ ਨੇ ਉਨੇ ਅੰਦਰੋਂ ਸਾਫ਼ ਨੇ। ਤੇ ਮਾਡਲ ਦੀ ਵੀ ਗੱਲ ਕਰਾਂਗੇ ਤੇ ਟਾਇਰ ਬਿਲਕੁਲ ਨਵੇਂ ਨੇ। ਤੇ ਜੇ ਮਾਡਲ ਦੀ ਗੱਲ ਕਰੀਏ 2010, ਟਾਇਰ ਵੀ ਨਾਲ ਦੇ ਨੇ, ਮਾਰਕਾ ਲੱਗਿਆ ਹੋਇਆ 10 ਦਾ, ਰਿੰਬ ਵਗੈਰਾ ਬਿਲਕੁਲ ਨਾਲ ਦੇ ਨੇ। ਆ ਪੈਰਦਾਨਾ ਦੇਖੋ, ਇੱਥੇ ਵੀ ਰੰਗ ਜਿਹੜਾ ਸਾਰਾ ਨਾਲ ਦਾ ਹੈਗਾ ਤੇ ਕੰਡੀਸ਼ਨ ਪੱਖੋਂ ਐਨ ਪੂਰਾ ਵਧੀਆ, ਤੁਸੀਂ ਦੇਖ ਸਕਦੇ ਹੋ। ਸੋਹ ਤੇ ਰੰਗ ਵੀ ਐਨ ਪੂਰਾ ਸਾਫ਼ ਪਿਆ ਹੈਗਾ। ਤੇ ਜੇ ਇਹ ਪੰਜਾਬ ਦਾ ਨੰਬਰ ਆ ਜੀ, PB 11 ਪਟਿਆਲੇ ਦਾ ਨੰਬਰ ਆ, ਠੀਕ ਆ ਜੀ। ਤੇ ਪਿੱਛੋਂ ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਆ ਤੇ ਸਾਰਾ ਕੰਡੀਸ਼ਨ ਪੱਖੋਂ ਜਿਹੜਾ ਇਹ ਪੂਰਾ ਵਧੀਆ ਹੈਗਾ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੇ ਵਾਹਣ ਵਾਹੀ ਇਹਦੇ ਵਿੱਚ ਵੀ ਐਨ ਪੂਰਾ, ਮਤਲਬ ਜਿੰਨਾ ਵੀ ਪਾਰਟੀ ਦੇ ਘਰੇ ਚੱਲਦਾ ਹੁੰਦਾ ਸੀਗਾ ਤੇ ਘਰ ਘਰ ਦਾ ਵਾਹਣ ਹੀ ਇਹ ਵਾਹੁੰਦਾ ਸੀਗਾ। ਤੇ ਟਾਇਰ ਵਗੈਰਾ ਸਾਰੇ ਨਾਲ ਦੇ ਨੇ, ਚਾਰੇ ਟਾਇਰ ਨਾਲ ਦੇ ਨੇ, ਛਤਰੀ ਵਗੈਰਾ ਫੁੱਲ ਲੱਗੀ ਹੋਈ ਆ। ਤੇ ਜੇ ਘੰਟਿਆਂ ਦੀ ਗੱਲ ਕਰੀਏ ਤੇ ਸਿਰਫ 1200 ਕੁਛ ਘੰਟੇ ਚੱਲਿਆ ਹੋਇਆ ਹੈਗਾ, 1215 ਕੁ ਘੰਟੇ ਚੱਲਿਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ ਤਾਂ ਇਹ ਟਾਈਟਲ ਦੇ ਵਿੱਚ ਨੰਬਰ ਚੱਲੀ ਜਾਂਦਾ ਬਾਈ ਗੁੱਗੂ ਦਾ, ਤਾਂ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਹਰੇ ਰੰਗ ਦਾ 5310 JOHN DEERE ਲੈਣਾ ਹੈਗਾ, ਸੀਲਡ ਟਰੈਕਟਰ ਆ। ਤੇ ਹਜੇ ਕਲੱਚ ਪਲੇਟਾਂ ਦਾ ਵੀ ਜਿਹੜਾ ਉਹ ਵੀ ਨਹੀਂ ਹਜੇ ਖੁੱਲਿਆ ਹੈਗਾ ਗਾ। ਤੇ ਜੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ 6,20,000 ਰੁਪਈਆ। ਹਾਂਜੀ, 6,20,000 ਰੁਪਏ ਦਾ ਤੁਹਾਨੂੰ ਇਹ ਟਰੈਕਟਰ ਬਣੂਗਾ। ਟਾਇਰ ਨਾਲ ਦੇ ਨੇ, ਸਾਰਾ ਸੀਲਡ ਆ, ਪੰਪ ਵਗੈਰਾ ਸਾਰਾ ਕੁਛ ਓਕੇ ਆ, ਸੀਲਡ ਆ ਸਾਰਾ ਕੁਛ, ਰੰਗ ਵਗੈਰਾ ਜਿੰਨਾ ਵੀ ਆ ਸਾਰਾ ਨਾਲ ਦਾ ਹੈਗਾ। ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਵਧੀਆ ਪਿਆ, ਸਾਫ਼ ਪਿਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ JOHN DEERE 5310, 2010 ਮਾਡਲ ਆ ਤੇ ਟਾਇਰ ਵੀ ਨਾਲ ਦੇ ਨੇ। ਆ ਮਾਰਕਾ ਤੁਸੀਂ ਦੇਖ ਸਕਦੇ ਹੋ 2010 ਦਾ, ਰਿੰਬ ਵਗੈਰਾ ਪੱਖੋਂ ਪੂਰਾ ਵਧੀਆ ਸਾਫ਼ ਪਿਆ ਟਰੈਕਟਰ। ਜਿੰਨਾ ਵੀ ਟਰੈਕਟਰ ਸਾਰਾ ਓਰੀਜਨਲ ਆ। ਤੇ ਜਿਨ੍ਹਾਂ ਨੇ ਵੀ ਲੈਣਾ JOHN DEERE 5310 ਤੇ ਟਾਈਟਲ ਦੇ ਵਿੱਚ ਨੰਬਰ ਚੱਲੀ ਜਾਂਦਾ। ਤੇ ਡਿਮਾਂਡ ਰੇਟ ਹੈਗਾ ਇਹਦਾ 6,20,000 ਰੁਪਇਆ, ਬਾਕੀ ਮੌਕੇ ਤੇ ਜਿਹੜਾ ਤੁਹਾਡਾ ਮਾਣ ਤਾਣ ਆ ਉਹ ਵੀ ਕਰੂਗਾ। ਪੰਜਾਬ ਦਾ ਨੰਬਰ ਆ ਤੇ ਪਹਿਲੇ ਨਾਮ ਆ, ਕੰਡੀਸ਼ਨ ਪੱਖੋਂ ਪੂਰਾ ਵਧੀਆ ਟਰੈਕਟਰ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ। ਤੇ ਸਾਰੇ ਪਾਸਿਓਂ ਐਨ ਟਰੈਕਟਰ ਪੂਰਾ ਵਧੀਆ ਚੰਗਾ ਪਿਆ ਹੈਗਾ, ਡੰਡਾ ਵਗੈਰਾ, ਰਾਵਲ ਵਗੈਰਾ ਸਾਰਾ ਕੁਛ ਨਾਲ ਆ। ਤੇ ਜਿਹਨੇ ਵੀ ਲੈਣਾ ਟਾਈਟਲ ਦੇ ਵਿੱਚ ਨੰਬਰ ਚੱਲੀ ਜਾਂਦਾ, ਛਤਰੀ ਵਗੈਰਾ ਲੱਗੀ ਹੋਈ ਆ ਤੇ ਸਿਰਫ 1215 ਘੰਟੇ ਚੱਲਿਆ ਹੋਇਆ ਹੈਗਾ ਤੇ ਮਾਡਲ 2010 ਤੇ ਕੰਟੈਕਟ ਨੰਬਰ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਨੇ ਟਰੈਕਟਰ ਵੇਚਣਾ, ਕਿਸੇ ਨੇ ਕੋਈ ਵੀ ਚੀਜ਼ ਵੇਚਣੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਵੀਡੀਓ ਪਵਾਉਣ ਵਾਸਤੇ। ਧੰਨਵਾਦ, ਮਿਹਰਬਾਨੀ।